ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਲਈ ਜਿਹੜੀ ਇੱਕ ਬਹੁਤ ਹੀ ਵਧੀਆ ਮੌਕਾ ਲੈ ਕੇ ਆਏ ਹਾਂ, ਜਿਹੜੀਆਂ ਭੈਣਾਂ ਘਰ ਦੇ ਵਿੱਚ ਬੈਠ ਕੇ ਹੀ ਸਿਲਾਈ ਸਿੱਖਣਾ ਚਾਹੁੰਦੀਆਂ ਆ, ਉਹਨਾਂ ਦੇ ਵਾਸਤੇ ਆਪਾਂ ਜਿਹੜੀ ਸਿਲਾਈ ਸਿਖਾਣੀ ਸ਼ੁਰੂ ਕਰਨ ਲੱਗੇ ਹਾਂ YouTube ਦੇ ਉੱਤੇ, ਠੀਕ ਹੈ। ਫਰੀ ਸਿਲਾਈ ਕੋਰਸ ਜਿਹੜਾ ਇਹ ਹੋਊਗਾ, ਔਰ ਤੁਸੀਂ ਅਗਰ ਇਹ ਕੋਰਸ ਸਿੱਖਣਾ ਚਾਹੁੰਦੇ ਆ, ਫਰੀ ਸਿਲਾਈ ਸਿੱਖਣੀ ਚਾਹੁੰਦੇ ਆ, ਤਾਂ ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਬੈਲ ਆਈਕਨ ਨੂੰ ਦਬਾ ਲਿਓ, ਤਾਂ ਕਿ ਸਾਡੀਆਂ ਸਾਰੀਆਂ ਜਿਹੜੀਆਂ ਵੀਡੀਓਜ਼ ਹੈਗੀਆਂ ਆ, ਉਹਨਾਂ ਦਾ ਤੁਹਾਨੂੰ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਔਰ ਅੱਜ ਅਸੀਂ ਤੁਹਾਨੂੰ ਫਸਟ ਜਿਹੜੀ ਕਲਾਸ ਹੈ ਉਹਦੀ ਸ਼ੁਰੂਆਤ ਕਰਨ ਲੱਗੇ ਆ। ਫਸਟ ਕਲਾਸ ਦੇ ਵਿੱਚ ਅਸੀਂ ਤੁਹਾਨੂੰ ਅੱਜ ਦੱਸਾਂਗੇ ਕਿ ਤੁਸੀਂ ਜਿਹੜਾ body measurement ਕਿਵੇਂ ਲੈਣਾ ਆ, ਔਰ ਸਭ ਤੋਂ ਪਹਿਲਾਂ ਕਿ ਉਹ ਮੈਜ਼ਰਮੈਂਟ ਦੇ ਵਿੱਚ ਕੀ ਕੀ ਤੁਹਾਨੂੰ ਚੀਜ਼ਾਂ ਜਿਹੜੀਆਂ ਜ਼ਰੂਰੀ ਹੈ ਕਿ ਜਿਨ੍ਹਾਂ ਦਾ ਤੁਸੀਂ ਨਾਪ ਲੈਣਾ ਹੀ ਲੈਣਾ ਆ, ਔਰ ਉਹਨੂੰ ਕਿਸ ਤਰੀਕੇ ਦੇ ਨਾਲ ਲਿਖਣਾ ਹੈ, ਤਾਂ ਕਿ ਤੁਹਾਡਾ ਕੋਈ ਵੀ ਨਾਪ ਜਦੋਂ ਤੁਸੀਂ ਲੈਂਦੇ ਆ ਤਾਂ ਉਹ ਸਕਿਪ ਨਾ ਹੋਵੇ। ਉਹ ਆਪਾਂ ਕਿਹੜੇ-ਕਿਹੜੇ ਨਾਪ ਲੈਣੇ ਉਹ ਅੱਜ ਅਸੀਂ ਤੁਹਾਨੂੰ ਸਾਰੇ ਦੱਸਾਂਗੇ, ਠੀਕ ਹੈ। ਉਸ ਤੋਂ ਪਹਿਲਾਂ ਤੁਹਾਨੂੰ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਪੈਂਦੀ ਹੈ। ਸਭ ਤੋਂ ਪਹਿਲਾਂ ਇੱਕ ਕਾਪੀ ਔਰ ਪੈਨ ਦੀ, ਜਿਹਦੇ ਉੱਤੇ ਤੁਸੀਂ ਨਾਪ ਲਿਖਣਾ ਆ। ਦੂਸਰਾ ਐਂਚੀ ਟੇਪ ਔਰ ਕੈਂਚੀ ਤੇ ਇੱਕ ਵਧੀਆ ਮਾਰਕਰ ਦੀ। ਅੱਜ ਕੱਲ੍ਹ ਕਾਫੀ ਜਿਹੜੇ ਮਾਰਕਰ ਚੱਲ ਰਹੇ ਆ, ਤੁਸੀਂ ਕੋਈ ਵੀ ਮਾਰਕਰ ਯੂਜ਼ ਕਰ ਸਕਦੇ ਹੋ। ਜਿਵੇਂ ਇੱਕ ਇਹ ਪੈਨਸਲ ਵਾਲੇ ਮਾਰਕਰ ਹੈਗੇ ਆ, ਇਹ ਜਿਹੜੇ ਹੁੰਦੇ ਆ, ਇੱਕ ਹੁੰਦੇ ਆ ਇਰੇਜ਼ ਹੋ ਜਾਂਦੇ ਆ, ਜਿਹੜੇ ਪ੍ਰੈਸ ਦੇ ਨਾਲ ਇਰੇਜ਼ ਹੋ ਜਾਂਦੇ ਆ, ਉਹ ਇਨਵਿਜ਼ੀਬਲ ਜਿਹੜੇ ਮਾਰਕਰ ਹੁੰਦੇ ਆ, ਉਹ ਵੀ ਵਰਤ ਸਕਦੇ ਹੋ। ਜਿਹੜਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਵਰਤ ਸਕਦੇ ਹੋ, ਠੀਕ ਹੈ। ਜੋ ਬੇਸਿਕ ਜਿਹੜੀਆਂ ਚੀਜ਼ਾਂ ਉਹ ਇਹੀ ਨੇ, ਠੀਕ ਹੈ, ਜਿਹਦੇ ਨਾਲ ਤੁਸੀਂ ਸੂਟ ਕਟਿੰਗ ਕਰਨਾ ਹੈ ਔਰ ਸਟਿਚ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਅੱਜ ਦੱਸਾਂਗੇ ਕਿ ਨਾਪ ਤੁਸੀਂ ਕਿਹੜਾ-ਕਿਹੜਾ ਲੈਣਾ ਆ, ਕਿਵੇਂ ਲੈਣਾ ਆ, ਠੀਕ ਹੈ। ਸਭ ਤੋਂ ਪਹਿਲਾਂ ਕੀ ਆ, ਸ਼ਰਟ ਦਾ ਜਿਹੜਾ ਆਪਾਂ ਨੇ ਨਾਪ ਲੈਣਾ ਹੁੰਦਾ ਆ, ਸ਼ਰਟ ਦੀ ਲੈਂਥ ਲੈਣੀ ਆ। ਉਸ ਤੋਂ ਬਾਅਦ ਤੁਸੀਂ ਲੈਣਾ ਆ ਜੀ ਘੇਰਾ, ਔਰ ਫਿਰ ਤੁਸੀਂ ਪਹਿਲਾਂ ਸ਼ਰਟ ਦੀ ਲੈਂਥ ਔਰ ਘੇਰਾ ਲੈਣ ਤੋਂ ਬਾਅਦ ਅੱਪਰ ਬੋਡੀ ਤੋਂ ਸ਼ੁਰੂ ਕਰਨਾ ਆ। ਉਸ ਤੋਂ ਬਾਅਦ ਲੈਣਾ ਹੈ ਜੀ ਤੀਰਾ। ਤੀਰੇ ਤੋਂ ਬਾਅਦ ਤੁਸੀਂ ਲੈਣਾ ਹੈ ਜੀ ਆਰਮ ਹੋਲ ਦਾ ਨਾਪ, ਜਿਹਨੂੰ ਮੋਢਾ ਕਹਿ ਦਿੰਦੇ ਆ। ਔਰ ਉਸ ਤੋਂ ਬਾਅਦ ਤੁਸੀਂ ਲੈਣਾ ਹੈ ਚੈਸਟ, ਕਮਰ, ਹਿੱਪ। ਤੁਸੀਂ ਸੀਕੁਐਂਸ ਵਾਈਜ਼ ਜਿਹੜੇ ਨਾਪ ਲੈਣੇ ਆ ਤਾਂ ਕਿ ਤੁਹਾਡਾ ਕੋਈ ਵੀ ਨਾਪ ਵਿੱਚੋਂ ਸਕਿਪ ਨਾ ਹੋਵੇ, ਠੀਕ ਹੈ। ਚੈਸਟ, ਕਮਰ, ਹਿੱਪ ਦਾ ਲੈ ਕੇ ਉਸ ਤੋਂ ਬਾਅਦ ਤੁਸੀਂ ਲੈਣਾ ਹੈ ਜੀ ਨੈਕ ਦਾ। ਨੈਕ ਤੋਂ ਬਾਅਦ ਤੁਸੀਂ ਲੈਣਾ ਹੈ ਜੀ ਪਲੇਟਸ ਦਾ, ਅਗਰ ਤੁਸੀਂ ਪਲੇਟਸ ਪਾਣੀਆਂ ਤਾਂ ਉਹ ਕਿੰਨੇ ਤੇ ਪਾਣੀਆਂ ਆ। ਤੇ ਉਸ ਤੋਂ ਬਾਅਦ ਤੁਸੀਂ ਲੈਣਾ ਆ ਜਿਹੜੀ ਸਾਈਡ ਸਿਲਾਈ ਹੁੰਦੀ ਹੈ ਸਾਡੀ, ਉਹਦਾ ਨਾਪ, ਠੀਕ ਹੈ। ਔਰ ਉਸ ਤੋਂ ਬਾਅਦ ਤੁਸੀਂ ਲੈਣਾ ਹੈ ਸਲੀਵਸ ਦਾ ਨਾਪ, ਸਲੀਵਸ ਦੀ ਲੈਂਥ ਔਰ ਸਲੀਵਸ ਦੀ ਮੋਰੀ ਜਿਹੜੀ ਅੱਗੇ ਤੋਂ ਫਰੰਟ ਤੋਂ ਜਿਹੜਾ ਰਾਊਂਡ ਨਾਪ ਹੁੰਦਾ ਹੈ। ਇਹ ਸਾਡਾ ਸ਼ਰਟ ਦਾ ਨਾਪ ਹੋ ਗਿਆ। ਉਸ ਤੋਂ ਬਾਅਦ ਤੁਸੀਂ ਲੈਣਾ ਹੈ ਜੀ ਸਲਵਾਰ ਦਾ ਨਾਪ, ਸਲਵਾਰ ਦੀ ਲੈਂਥ ਔਰ ਸਲਵਾਰ ਦੀ ਜਿਹੜੀ ਮੋਰੀ ਲੈਣੀ ਹੈ ਔਰ ਬੈਲਟ। ਬੈਲਟ ਤੋਂ ਬਾਅਦ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਸਣ ਦਾ ਨਾਪ ਲੈ ਸਕਦੇ ਹੋ ਜਸਟ ਆਈਡੀਆ ਵਾਸਤੇ। ਵੈਸੇ ਜੋ ਬੇਸਿਕ ਜੇ ਹੁੰਦਾ ਹੈ ਕਿ ਹਰੇਕ ਦਾ ਆਸਣ ਜਿਹੜਾ ਦਸ ਇੰਚ ਕਟਿੰਗ ਹੋ ਜਾਂਦਾ ਆ, ਜਾਂ ਸਾਈਜ਼ ਦੇ ਹਿਸਾਬ ਦੇ ਨਾਲ ਗਿਆਰਾਂ ਜਾਂ ਸਾਢੇ ਗਿਆਰਾਂ, ਠੀਕ ਹੈ। ਬੇਸਿਕ ਜਿਹੜੇ ਹੈਗੇ ਇਹ ਤੁਸੀਂ ਤਿੰਨ ਨਾਪ ਜਿਹੜੇ ਸਲਵਾਰ ਲਈ ਜ਼ਰੂਰ ਲੈਣੇ ਆ ਔਰ ਇਹ ਸਾਡੇ ਸ਼ਰਟ ਦੇ ਨਾਪ ਹੈ। ਇਹ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ ਕਿ ਕਿਵੇਂ ਤੁਸੀਂ ਜਿਹੜੇ ਨਾਪ ਲੈਣੇ ਆ। ਔਰ ਹੁਣ ਆਪਾਂ ਤੁਹਾਨੂੰ ਨਾਪ ਲੈਣਾ ਵੀ ਦੱਸਾਂਗੇ, ਡੰਮੀ ਦੇ ਉੱਤੇ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਨਾਪ ਲੈਣਾ ਹੈ। ਜੀ, ਇਹ ਆਪਾਂ ਤੁਹਾਨੂੰ ਇੱਕ ਜਸਟ ਡੰਮੀ ਦੇ ਉੱਤੇ ਨਾਪ ਲੈਣਾ ਦੱਸਾਂਗੇ ਕਿ ਕਿਵੇਂ ਤੁਸੀਂ ਕਿਸੇ ਵੀ ਕਸਟਮਰ ਦਾ ਜਿਹੜਾ ਨਾਪ ਲੈਣਾ ਹੈ, ਕਿਉਂਕਿ ਕਸਟਮਰ ਦੀ ਜਿਹੜੀ ਬਾਡੀ ਸ਼ੇਪ ਉਹ ਅਲੱਗ-ਅਲੱਗ ਹੁੰਦੀ ਹੈ, ਆਪਾਂ ਉਸੇ ਸ਼ੇਪ ਦੇ ਹਿਸਾਬ ਦੇ ਨਾਲ ਅਲੱਗ-ਅਲੱਗ ਜਿਹੜਾ ਨਾਪ ਹੁੰਦਾ ਆ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਲੈਂਥ ਦਾ ਨਾਪ ਲੈਣਾ ਹੈ। ਇਹ ਜਿੱਥੋਂ ਸਾਡਾ ਗਲਾ ਜਿਹੜਾ ਸਟਾਰਟ ਹੁੰਦਾ ਹੈ, ਆਪਾਂ ਸ਼ਰਟ ਦਾ ਜਿਹੜਾ ਗਲਾ ਸਟਾਰਟ ਹੁੰਦਾ, ਉੱਥੋਂ ਇੰਚੀ ਟੇਪ ਰੱਖ ਕੇ ਇਸ ਤਰੀਕੇ ਦੇ ਨਾਲ ਇੱਥੋਂ ਦੱਬ ਕੇ ਫਿਰ ਦੇਖਣਾ, ਕਸਟਮਰ ਨੂੰ ਪੁੱਛ ਲੈਣਾ ਹੈ ਕਿ ਕਿੰਨਾ ਹੈ। ਕਸਟਮਰ ਨੂੰ ਝੁਕਣ ਨਹੀਂ ਦੇਣਾ ਹੈਗਾ, ਜਿੰਨੀ ਵੀ ਤੁਸੀਂ ਲੈਂਥ ਰੱਖਣੀ ਚਾਹੁੰਦੇ ਆ ਓਨੀ ਲੈਂਥ ਜਿਹੜੀ ਆ ਰੱਖ ਲੈਣੀ ਹੈ। ਅਗਰ ਤੁਹਾਡੇ ਕਸਟਮਰ ਨੂੰ ਐਵੇਂ ਨਹੀਂ ਪਤਾ ਲੱਗਦਾ ਤਾਂ ਅਗਰ ਉਹਨਾਂ ਨੂੰ ਜਸਟ ਆਈਡੀਆ ਲਈ ਮੰਨ ਲਓ ਕਿ ਅਸੀਂ ਚਾਲੀ ਇੰਚ ਰੱਖਣਾ ਹੈ ਤਿਆਰ, ਤਾਂ ਇਸ ਤਰ੍ਹਾਂ ਰੱਖ ਕੇ ਉਹਨਾਂ ਨੂੰ ਦੱਸ ਸਕਦੇ ਆ ਕਿ ਤੁਹਾਡੀ ਜਿਹੜੀ ਸ਼ਰਟ ਦੀ ਲੈਂਥ ਹੈ ਉਹ ਇੰਨੀ ਤੱਕ ਆਏਗੀ। ਜਿੰਨੀ ਕਸਟਮਰ ਨੂੰ ਪਸੰਦ ਹੋਊਗੀ ਓਨੀ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਇਹ ਸਾਡਾ ਲੈਂਥ ਦਾ ਹੋ ਗਿਆ ਹੈ ਜੀ। ਹੁਣ ਆਪਾਂ ਨੇ ਲੈਣਾ ਹੈ ਤੀਰੇ ਦਾ। ਤੀਰੇ ਦਾ ਨਾਪ ਜਿਹੜਾ ਲੈਣਾ ਆ ਉਹ ਇੱਥੇ ਸਾਡੇ ਜਿਹੜੇ ਜੋ ਬੋਨਸ ਹੁੰਦੀਆਂ ਆ ਉਹਨਾਂ ਤੋਂ ਇੱਕ ਬੋਨ ਤੋਂ ਲੈ ਕੇ ਦੂਸਰੀ ਬੋਨ ਤੱਕ ਲੈਣਾ ਹੈ। ਕਦੇ ਵੀ ਨਾਪ ਤੁਸੀਂ ਇੱਥੋਂ ਨਹੀਂ ਲੈਣਾ, ਹਮੇਸ਼ਾ ਇੱਥੋਂ ਜਿੱਥੋਂ ਬੋਨ ਸਾਡੀ ਸਟਾਰਟ ਹੁੰਦੀ ਆ ਉੱਥੋਂ ਲੈ ਕੇ ਇਸ ਤਰ੍ਹਾਂ ਉੱਪਰ ਨੂੰ ਰੱਖ ਕੇ ਇੱਥੇ ਤੱਕ ਰੱਖਣਾ। ਇਹ ਸਾਡਾ ਜਿਵੇਂ ਸਾਢੇ ਗਿਆਰਾਂ ਇੰਚ ਆਇਆ, ਠੀਕ ਹੈ। ਸਾਢੇ ਗਿਆਰਾਂ ਇੰਚ ਆਪਾਂ ਤੀਰਾ ਲੈ ਲੈਣਾ ਆ। ਔਰ ਇਹ ਲੈਣਾ ਕਿਵੇਂ ਆ ਅਲੱਗ-ਅਲੱਗ ਤਰੀਕੇ ਦੇ ਵਿੱਚ, ਆਪਾਂ ਕਦੋਂ ਕਟਿੰਗ ਵੇਲੇ ਕਿੰਨਾ ਲੈਣਾ ਹੈ ਉਹ ਵੀ ਤੁਹਾਨੂੰ ਅਸੀਂ ਬਾਅਦ ਵਿੱਚ ਦੱਸਾਂਗੇ, ਕਿਉਂਕਿ ਅਗਰ ਤੁਸੀਂ ਕਾਲਰ ਨੈਕ ਬਣਾਉਂਦੇ ਆ ਜਾਂ ਬੋਟ ਨੈਕ ਬਣਾਉਂਦੇ ਆ ਤਾਂ ਤੁਸੀਂ ਜਿੰਨਾ ਤੀਰਾ ਆਇਆ ਤੁਹਾਡਾ ਓਨਾ ਹੀ ਰੱਖ ਲੈਣਾ ਹੈ, ਇਹਦੇ ਵਿੱਚ ਕੁਛ ਮਾਈਨਸ ਨਹੀਂ ਕਰਨਾ। ਜਿਵੇਂ ਜਿਵੇਂ ਤੁਹਾਡਾ ਗਲਾ ਡੀਪ ਹੁੰਦਾ ਜਾਏਗਾ ਉਵੇਂ ਉਵੇਂ ਇਹਦੇ ਵਿੱਚੋਂ ਥੋੜ੍ਹੇ ਥੋੜ੍ਹੇ ਪੁਆਇੰਟ ਜਿਹੜਾ ਆ ਉਹ ਤੀਰਾ ਘਟਦਾ ਜਾਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਹੁਣ ਇੱਥੋਂ ਆਰਮ ਹੋਲ ਦਾ ਜਿਹੜਾ ਲੈਣਾ ਆ ਮੋਢੇ ਦਾ, ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਰੱਖ ਲੈਣਾ ਆ। ਇਹ ਡੰਮੀ ਹੈ, ਇਹਦੇ ਤੇ ਪ੍ਰੋਪਰ ਤੁਹਾਨੂੰ ਸਹੀ ਪਤਾ ਨਹੀਂ ਲੱਗਣਾ। ਜਦੋਂ ਤੁਸੀਂ ਕਸਟਮਰ ਦਾ ਨਾਪ ਲੈਣਾ ਆ ਇਸ ਤਰੀਕੇ ਦੇ ਨਾਲ ਇਹ ਦੇਖੋ, ਇਹਨਾਂ ਦਾ ਮੋਢਾ ਸਤਾਰਾਂ ਇੰਚ ਆਇਆ, ਠੀਕ ਹੈ। ਇਸ ਤਰ੍ਹਾਂ ਤੁਸੀਂ ਲੈਣਾ, ਸਤਾਰਾਂ ਦਾ ਹਾਫ ਹੋ ਗਿਆ ਸਾਢੇ ਅੱਠ ਇੰਚ, ਯਾਨੀ ਕਿ ਅਗਰ ਤੁਹਾਡੇ ਕਸਟਮਰ ਦਾ ਸਤਾਰਾਂ ਆਇਆ ਤਾਂ ਤੁਹਾਡਾ ਸਾਢੇ ਅੱਠ ਮੋਢਾ ਜਿਹੜਾ ਉਹ ਰੈਡੀ ਚਾਹੀਦਾ। ਅਗਰ ਕੋਈ ਲੂਜ਼ ਪਾਉਂਦਾ ਹੈ ਤਾਂ ਤੁਸੀਂ ਨੌਂ ਇੰਚ ਤੱਕ ਵੀ ਲੈ ਸਕਦੇ ਹੋ, ਠੀਕ ਹੈ। ਇਹ ਹੋ ਗਿਆ ਸਾਡਾ ਹੁਣ ਲੈਂਥ ਦਾ, ਤੀਰੇ ਦਾ ਤੇ ਆਰਮ ਹੋਲ ਦਾ। ਹੁਣ ਆਪਾਂ ਨੇ ਲੈਣਾ ਹੈ ਚੈਸਟ ਦਾ, ਠੀਕ ਹੈ। ਅਗਰ ਤਾਂ ਨਾਰਮਲ ਸਾਈਜ਼ ਦੇ ਵਿੱਚ ਤੁਸੀਂ ਸਿੰਗਲ ਚੈਸਟ ਦਾ ਹੀ ਨਾਪ ਲੈ ਲੈਣਾ ਆ। ਕੁਛ ਜਿਹੜੇ ਕਸਟਮਰ ਹੈਵੀ ਸਾਈਜ਼ ਦੇ ਵਿੱਚ ਹੁੰਦੇ ਆ, ਹੈਲਦੀ ਹੁੰਦੇ ਆ, ਉਹਨਾਂ ਦੇ ਜਿਹੜੀ ਅਪਰ ਚੈਸਟ ਔਰ ਲੋਅਰ ਚੈਸਟ ਦਾ ਦੋ ਦਾ ਨਾਪ ਲੈ ਹੁੰਦਾ। ਉਹ ਕਿੱਦਾਂ ਲੈ ਹੁੰਦਾ ਆ? ਇੱਥੋਂ ਆਪਾਂ ਨੇ ਇਸ ਤਰੀਕੇ ਦੇ ਨਾਲ, ਜ਼ਿਆਦਾ ਬਿਲਕੁਲ ਇਸ ਤਰ੍ਹਾਂ ਖਿੱਚ ਕੇ ਟਾਈਟ ਵੀ ਨਹੀਂ ਲੈਣਾ, ਜ਼ਿਆਦਾ ਲੂਜ਼ ਵੀ ਨਹੀਂ ਲੈਣਾ, ਠੀਕ ਹੈ। ਇਸ ਤਰ੍ਹਾਂ ਫੜ ਕੇ ਤੁਸੀਂ ਦੇਖਣਾ ਕਿ ਤੁਹਾਡੀ ਹਲਕੀ ਜਿਹੀ ਜਿਹੜੀ ਫਿੰਗਰ ਹੈ ਉਹ ਵਿੱਚ ਆਣੀ ਚਾਹੀਦੀ ਹੈ, ਠੀਕ ਹੈ। ਜ਼ਿਆਦਾ ਪੂਰੀ ਵੀ ਨਹੀਂ, ਹਲਕੀ ਫਿੰਗਰ ਜਿਹੜੀ ਵਿੱਚ ਆਣੀ ਚਾਹੀਦੀ ਹੈ। ਇਹ ਸਾਡਾ ਸਾਢੇ ਅਠੱਤੀ ਇੰਚ ਅਪਰ ਚੈਸਟ ਆਈ ਹੈ। ਹੁਣ ਆਪਾਂ ਜਿਹੜੀ ਮੇਨ ਬਸਟ ਦਾ ਲਵਾਂਗੇ, ਉਹ ਵੀ ਸੇਮ ਇਸੇ ਤਰ੍ਹਾਂ, ਇੱਥੋਂ ਸਾਡਾ ਆ ਰਿਹਾ ਉਨਤਾਲੀ ਇੰਚ, ਠੀਕ ਹੈ। ਇਸ ਤਰ੍ਹਾਂ ਸਾਡਾ ਉਨਤਾਲੀ ਇੰਚ ਆ ਗਿਆ ਅਪਰ ਚੈਸਟ ਔਰ ਮੇਨ ਬਸਟ ਜਿਹੜੀ ਹੋ ਗਈ। ਹੁਣ ਆਪਾਂ ਇੱਥੋਂ ਲਵਾਂਗੇ ਕਮਰ ਦਾ, ਠੀਕ ਹੈ ਜੀ। ਚੈਸਟ ਤੋਂ ਨੀਚੇ ਕਮਰ ਹੁੰਦੀ ਹੈ ਔਰ ਇਸ ਤਰ੍ਹਾਂ ਆਪਾਂ ਲੈਣਾ ਆ। ਇਹ ਸਾਡਾ ਆਇਆ ਹੈ ਸਾਢੇ ਬੱਤੀ ਇੰਚ, ਠੀਕ ਹੈ। ਜ਼ਿਆਦਾ ਲੂਜ਼ ਨਹੀਂ ਲੈਣਾ। ਔਰ ਇੱਥੋਂ ਆਪਾਂ ਨੇ ਲੈਣੀ ਹੈ ਹਿੱਪ, ਠੀਕ ਹੈ। ਇੱਥੋਂ ਆਪਾਂ ਨੇ ਹਿੱਪ ਲੈਣੀ ਹੈ। ਇਹ ਥੋੜਾ ਡੰਮੀ ਕਰਕੇ ਤੁਹਾਨੂੰ ਲੱਗਦਾ ਹੈ ਸਮਝਣ ਦੇ ਵਿੱਚ, ਤੁਹਾਨੂੰ ਬੋਡੀ ਤੋਂ ਲੈਣ ਵੇਲੇ ਮੁਸ਼ਕਲ ਨਹੀਂ ਆਣੀ। ਇਹ ਦੇਖੋ, ਇਹ ਉਨਤਾਲੀ ਐਂਡ ਹਾਫ ਆ ਜਾਂਦਾ ਆ। ਇਸ ਤਰ੍ਹਾਂ ਤੁਸੀਂ ਪੂਰਾ ਜਿਹੜਾ ਨਾਪ ਲੈ ਲੈਣਾ ਆ। ਇਹ ਸਾਡਾ ਹੋ ਗਿਆ ਅਪਰ ਬਸਟ ਦਾ, ਮੇਨ ਬਸਟ, ਕਮਰ ਔਰ ਹਿੱਪ ਦਾ, ਠੀਕ ਹੈ। ਸਲੀਵਸ ਦੇ ਵਿੱਚ ਤੁਸੀਂ ਇਸ ਜਗ੍ਹਾ ਤੋਂ ਰੱਖਣਾ ਆ, ਜਿੱਥੋਂ ਤੁਹਾਡੀਆਂ ਇੱਥੋਂ ਸਲੀਵ ਸਟਾਰਟ ਹੁੰਦੀਆਂ ਆ, ਇੱਥੋਂ ਰੱਖ ਕੇ ਇਸ ਤਰ੍ਹਾਂ ਕਸਟਮਰ ਨੂੰ ਜਿੰਨੀ ਵੀ ਪਸੰਦ ਹੈਗੀ ਤੁਸੀਂ ਓਨੀ ਰੱਖ ਕੇ ਲੈਂਥ ਰੱਖ ਲੈਣੀ ਆ। ਔਰ ਜਿਹੜਾ ਨਾਪ ਲੈਣਾ ਆ ਸਲੀਵਸ ਦੇ ਰਾਉਂਡ ਦਾ, ਉਹ ਇਸ ਤਰ੍ਹਾਂ, ਅਗਰ ਤਾਂ ਤੁਸੀਂ ਪੂਰਾ ਫੁੱਲ ਰਾਉਂਡ ਲੈਣੇ ਆ ਤਾਂ ਉਹਦੇ ਵਿੱਚ ਬਾਅਦ ਵਿੱਚ ਤੁਸੀਂ ਇੱਕ ਇੰਚ ਲੂਜ਼ਿੰਗ ਕਰ ਲਿਆ ਕਰੋ। ਅਗਰ ਤੁਸੀਂ ਜਦੋਂ ਕਸਟਮਰ ਦਾ ਨਾਪ ਲੈਣੇ ਆ ਉਸ ਟਾਈਮ ਹੀ ਲੂਜ਼ਿੰਗ ਬੇਸ਼ੱਕ ਲੈ ਸਕਦੇ ਆ ਕਿ ਕਿੰਨਾ ਖੁੱਲਾ ਰੱਖਣਾ ਆ, ਠੀਕ ਹੈ। ਉਸ ਤੋਂ ਬਾਅਦ ਸਲਵਾਰ ਦੇ ਲਈ ਤੁਸੀਂ ਕਸਟਮਰ ਨੂੰ ਪੁੱਛ ਲੈਣਾ ਕਿ ਜਿੱਥੇ ਉਹ ਬੰਨ੍ਹਦੇ ਆ ਉੱਥੋਂ ਰੱਖ ਕੇ ਆਪਾਂ ਨੀਚੇ ਇੱਥੋਂ ਸਲਵਾਰ ਦੀ ਜਿਹੜੀ ਇੱਥੋਂ ਸਾਡੀ ਪੈਰ ਦੀ ਅੱਡੀ ਤੱਕ ਆਪਾਂ ਨੇ ਨਾਪ ਲੈਣਾ ਹੈ, ਠੀਕ ਹੈ। ਜਿੰਨਾ ਨਾਪ ਆਇਆ ਉਨੀ ਲੈਂਥ ਔਰ ਮੋਰੀ ਦੇਖ ਲੈਣੀ ਕਿ ਕਿੰਨੀ ਰੱਖਣੀ, ਠੀਕ ਹੈ। ਇਹ ਮੇਰੀ ਉਨਤਾਲੀ ਆਈ ਹੈ। ਇਸ ਤਰ੍ਹਾਂ ਵੀ ਤੁਸੀਂ ਲੈ ਸਕਦੇ ਹੋ। ਦੇਖੋ, ਇੰਚ ਟੇਪ ਨੂੰ ਸਿੱਧਾ ਛੱਡ ਕੇ ਅਗਰ ਤੁਸੀਂ ਆਪਣਾ ਵੀ ਨਾਪ ਲੈਣਾ ਚਾਹੁੰਦੇ ਆ, ਜਿੱਥੇ ਤੁਸੀਂ ਬੰਨ੍ਹਦੇ ਆ ਉੱਥੇ ਤੱਕ ਆਪਾਂ ਦੇਖ ਲੈਣਾ ਕਿ ਕਿੰਨੀ ਲੈਂਥ ਆਈ ਹੈ, ਠੀਕ ਹੈ। ਉਸ ਤੋਂ ਬਾਅਦ ਪੌਂਚੇ ਦਾ ਜਿਹੜਾ ਰਾਉਂਡ ਲੈਣਾ ਆ, ਇਸ ਤਰੀਕੇ ਦੇ ਨਾਲ ਜਿੰਨਾ ਕਿਸੇ ਨੂੰ ਪਸੰਦ ਹੋਵੇ ਓਨਾ ਤੁਸੀਂ ਖੁੱਲ੍ਹਾ ਰੱਖ ਸਕਦੇ ਹੋ, ਠੀਕ ਹੈ ਜੀ। ਕੋਈ ਨਾਰਮਲ ਛੇ, ਸਾਢੇ ਛੇ ਇਸ ਤਰ੍ਹਾਂ ਪਾਉਂਦਾ ਹੈ, ਮਤਲਬ ਕਿ ਬਾਰਾਂ ਤੇਰਾਂ ਇੰਚ ਤੱਕ, ਠੀਕ ਹੈ। ਜਿੰਨਾ ਕਸਟਮਰ ਨੂੰ ਪਸੰਦ ਹੈ ਤੁਸੀਂ ਓਨਾ ਰੱਖ ਸਕਦੇ ਹੋ। ਔਰ ਬੈਲਟ ਦੇ ਵਾਸਤੇ ਤੁਸੀਂ ਹਿੱਪ ਤੋਂ ਅੰਦਾਜ਼ਾ ਲਗਾ ਲੈਣਾ, ਜਿੰਨੀ ਤੁਹਾਡੀ ਹਿੱਪ ਹੁੰਦੀ ਹੈ ਉਹਦੇ ਵਿੱਚ ਤਿੰਨ ਇੰਚ ਪਲੱਸ ਕਰ ਲਿਆ ਕਰੋ ਔਰ ਤੁਹਾਡੀ ਬੈਲਟ ਦਾ ਜਿਹੜਾ ਸਾਈਜ਼ ਹੈ, ਨਾਪ ਹੈ, ਉਹ ਆ ਜਾਂਦਾ ਹੈ, ਠੀਕ ਹੈ। ਅੱਜ ਦੀ ਕਲਾਸ ਦੇ ਵਿੱਚ ਅਸੀਂ ਸਿਰਫ ਇਹੀ ਦੱਸਾਂਗੇ ਤੁਹਾਨੂੰ ਕਿ nap kive lena ਹੈ ਔਰ ਕਿਹੜੇ-ਕਿਹੜੀਆਂ ਚੀਜ਼ਾਂ ਦਾ ਨਾਪ ਲੈਣਾ ਹੈ। ਔਰ ਨੈਕਸਟ ਕਲਾਸ ਦੇ ਵਿੱਚ ਅਸੀਂ ਤੁਹਾਨੂੰ ਬੋਡੀ ਤੋਂ ਵੀ ਮੈਜ਼ਰਮੈਂਟ ਲੈਣਾ ਦੱਸਾਂਗੇ। ਤੇ ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਤੁਹਾਡੇ ਹੋਰ ਵੀ ਭੈਣਾਂ ਜਾਂ ਕੋਈ ਰਿਸ਼ਤੇਦਾਰ ਸਿੱਖਣਾ ਚਾਹੁੰਦੇ ਆ ਤਾਂ ਉਹਨਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਕੋਈ ਇਸ ਵੀਡੀਓ ਦੇ ਵਿੱਚ ਫਾਇਦਾ ਲੈ ਸਕੇ। ਔਰ ਅਗਰ ਤੁਸੀਂ ਇੰਟਰਸਟਿਡ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। Thank you for watching Kaur boutique channel.